ਚੋਰਾਂ ਨੇ ਬੀਤੀ ਰਾਤ ਬਿਜਲੀ ਘਰ ਕਲੋਨੀ Tanda ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੇ ਗਹਿਣੇ, ਨਕਦੀ ਅਤੇ ਲਾਇਸੈਂਸੀ ਰਿਵਾਲਵਰ ਦੇ ਕਾਰਤੂਸ ਚੋਰੀ ਕਰ ਲਏ ਹਨ। ਚੋਰਾਂ ਨੇ ਪੁਨੀਸ਼ ਗਰੋਵਰ ਪੁੱਤਰ ਮਰਹੂਮ ਸੁਸ਼ੀਲ ਗਰੋਵਰ ਦੇ ਘਰ ਨੂੰ ਉਸ ਵੇਲੇ ਨਿਸ਼ਾਨਾ ਬਣਾਇਆ ਜਦੋਂ ਉਹ ਪਰਿਵਾਰ ਸਮੇਤ ਬੀਤੀ ਸ਼ਾਮ ਧੂਰੀ ਵਿਖੇ ਰਿਸ਼ਤੇਦਾਰਾਂ ਦੇ ਗਿਆ ਹੋਇਆ ਸੀ। ਅੱਜ ਜਦੋਂ ਉਹ ਘਰ ਆਏ ਤਾਂ ਚੋਰੀ ਬਾਰੇ ਪਤਾ ਚੱਲਿਆ। ਪੁਨੀਸ਼ ਨੇ ਇਸ ਦੀ ਸੂਚਨਾ Tanda ਪੁਲਿਸ ਨੂੰ ਦਿੱਤੀ। ਉਸ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਵੇਖਣ ਤੇ ਪਤਾ ਚੱਲਿਆ ਹੈ ਕਿ ਚੋਰ ਦੇਰ ਰਾਤ 1 ਵਜੇ ਦੇ ਕਰੀਬ ਘਰ ਵਿੱਚ ਦਾਖਲ ਹੋਇਆ ਤੇ ਉਸਨੇ ਇੱਕ ਕਮਰੇ ਦੀਆਂ ਅਲਮਾਰੀਆਂ ਵਿੱਚ ਪਏ 2 ਲੱਖ ਰੁਪਏ, ਲਗਭਗ 15 ਲੱਖ ਰੁਪਏ ਦੇ ਗਹਿਣੇ, ਅਸਲੇ ਦਾ ਲਾਇਸੈਂਸ ਅਤੇ 7 ਕਾਰਤੂਸ ਚੋਰੀ ਕੀਤੇ ਹਨ। Tanda ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਪੁਨੀਸ਼ ਗਰੋਵਰ ਹੈ, ਸਨ ਆਫ ਸੁਸ਼ੀਲ ਗਰੋਵਰ। ਅਸੀਂ ਕੱਲ ਆਪਣੇ ਰਿਸ਼ਤੇਦਾਰਾਂ ਦੇ ਫੰਕਸ਼ਨ ਤੇ ਧੂਰੀ ਗਏ ਹੋਏ ਸੀਗੇ, ਪੂਰੀ ਫੈਮਿਲੀ, ਤੇ ਹੁਣ ਅਸੀਂ ਅੱਜ ਆਏ ਆ 7 ਤਰੀਕ ਨੂੰ ਘਰ ਆਏ। ਦੁਪਹਿਰੇ ਆ ਕੇ ਦੇਖਿਆ ਤੇ ਸਾਡੇ ਘਰ ਦੇ ਤਾਲੇ ਟੁੱਟੇ ਹੋਏ ਸੀਗੇ ਤੇ ਮੈਂ ਆਪਣੇ ਕਮਰੇ 'ਚ ਆ ਕੇ ਦੇਖਿਆ, ਸਾਰਾ ਜਿਊਲਰੀ ਦਾ ਸਮਾਨ ਸੀਗਾ, 2 ਲੱਖ ਰੁਪਏ ਕੈਸ਼ ਸੀਗਾ ਤੇ 14 ਤੋਂ 15 ਲੱਖ ਰੁਪਏ ਦੀ ਜਿਊਲਰੀ ਸੀ, ਡਾਇਮੰਡ ਦੇ ਸੈੱਟ ਸੀਗੇ, ਰਿੰਗ ਸੀਗੀਆਂ, ਮੰਗਲ ਸੂਤਰ ਸੀ ਮੇਰੀ ਵਾਈਫ ਦਾ, ਸਾਰੇ ਚੋਰੀ ਹੋ ਗਏ। ਤੇ ਪੁਲਿਸ ਪ੍ਰਸ਼ਾਸਨ ਤੋਂ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਸਭ ਕੁਝ ਸਾਨੂੰ ਇਨਸਾਫ ਦਿਵਾਇਆ ਜਾਵੇ, ਜਲਦੀ ਤੋਂ ਜਲਦੀ ਚੋਰ ਫੜ ਕੇ ਸਾਡਾ ਸਮਾਨ ਵਾਪਸ ਕੀਤਾ ਜਾਵੇ।
ਤੁਹਾਨੂੰ ਕਿਸੇ ਘਰ ਦੇ ਬੰਦੇ ਤੇ ਸ਼ੱਕ ਹੈ?
ਦੇਖੋ ਜੀ, ਉਹ ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਕਰ ਸਕਦਾ ਹੈ। ਸ਼ੱਕ ਤਾਂ ਅਸੀਂ ਸਾਰਿਆਂ ਤੇ ਕਰ ਸਕਦੇ ਹਾਂ, ਪਰ ਹੁਣ ਅਸੀਂ ਪੂਰੀ ਫੈਮਿਲੀ ਇੱਥੇ ਸੀਗੇ ਨਹੀਂ ਤੇ ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਕਰੇਗਾ ਜੀ।
ਸੀਸੀਟੀਵੀ 'ਚ ਕੁਝ ਆਇਆ?
ਆਇਆ ਜੀ, ਇੱਕ ਬੰਦਾ ਆਇਆ ਹੈ, ਪਰ ਉਹਦੀ ਬੈਕ ਥੋੜੀ ਦਿਖ ਰਹੀ ਹੈ, ਪਰ ਪੁਲਿਸ ਪ੍ਰਸ਼ਾਸਨ ਦੇਖ ਗਏ ਆ, ਤਾਂ ਹੁਣ ਉਹਨਾਂ ਦੇ ਉੱਪਰ ਹੀ ਹੈ ਕਿੰਨੀ ਜਲਦੀ ਤੋਂ ਸਾਡਾ ਚੋਰ ਲੱਭਦੇ ਨੇ।